ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਚੈੱਕ ਕਰੋ ਜੀ, ਪੁੱਛੋ ਭਲਾ ਦੁਪਹਿਰ ਏ ਕਿ ਰਾਤ ਏ ਕਿ ਕੀ ਏ? ਇਹ ਹੈਗੀ ਏ ਜੀ ਦੁਪਹਿਰ। ਤੇ ਇੱਧਰ ਏਸੀ ਬਾਦਸ਼ਾਹ ਚੱਲ ਚੱਲ ਕੇ ਰਾਤ ਦੇ ਹੋ ਗਏ ਨੇ ਕਮਲੇ। ਇਹ ਵੀ ਕਹਿੰਦਾ ਵੀ ਕਦੋਂ ਇਹ ਕਮਰਾ ਛੱਡਣ ਤੇ ਕਦੋਂ ਮੈਂ ਬੰਦ ਹੋਵਾਂ। ਪਰ ਅੱਜ ਇੰਨੀ ਗਰਮੀ ਆ ਨਾ, ਤੇ ਟਾਈਮ ਦੇਖ ਲਓ, 3 ਵੱਜ ਗਏ ਨੇ, ਵੱਜ ਚੱਲੇ ਨੇ, ਵੱਜੇ ਨਹੀਂ ਗੇ। ਤੇ ਇਹ ਵਿਚਾਰੇ ਕੱਲ੍ਹ 4 ਵਜੇ ਦੇ ਚੱਲਣ ਲੱਗੇ ਹੋਏ ਨੇ ਤੇ ਅੱਜ ਦੁਪਹਿਰਾਂ ਦੇ 4 ਫੇਰ ਵੱਜ ਚੱਲੇ ਨੇ, ਠੀਕ ਆ। ਤੇ ਬਹੁਤ ਗਰਮੀ ਆ ਜੀ, ਰੱਬ ਸਾਡੇ ਨਹੀਂ ਮੀਂਹ ਪਾਉਂਦਾ। ਮੈਨੂੰ ਤੇ ਲੱਗਦਾ ਵੀ ਕਿਸੇ ਨੇ ਕੁਛ ਕਰ ਦਿੱਤਾ। ਇੱਦਾਂ ਹੀ ਕਹਿੰਦੇ ਹੁੰਦੇ ਨਾ ਆਪਾਂ ਪਿੰਡਾਂ ਦੇ ਵਿੱਚ, "ਨੀ ਭੈਣਾ, ਫਲਾਣੇ ਨੇ ਕੁਛ ਕਰਤਾ, ਤਾਂਹੀਓ ਸਾਡਾ ਕੰਮ ਨਹੀਂ ਸਿਰੇ ਚੜ੍ਹਦਾ।" ਤੇ ਮੈਨੂੰ ਵੀ ਐਂ ਲੱਗਦਾ ਸਾਡੇ ਅੰਮ੍ਰਿਤਸਰ 'ਚ ਨਹੀਂ ਜੇ ਮੀਂਹ ਪੈਂਦਾ, ਅਸੀਂ ਬੜੇ ਪਰੇਸ਼ਾਨ ਜੇ। ਠੀਕ ਆ, ਤੇ ਅੱਜ ਹੈਗਾ ਜੀ ਸੰਡੇ, ਤੇ ਆਪਾਂ ਸੋਚਿਆ ਸੀ ਵੀ ਅੱਜ ਆਪਾਂ ਕਿਤੇ ਘੁੰਮਣ ਫਿਰਨ ਜਾਵਾਂਗੇ, ਤੇ ਪਰ ਉੱਠਣ ਨੂੰ ਦਿਲ ਨਹੀਂ ਕਰਦਾ ਪਿਆ। ਤੇ ਬੈੱਡ ਦੀ ਹਾਲਾਤ ਦੇਖੋ ਸਾਹਮਣੇ ਸਾਡੇ ਬੈੱਡ ਦੇ, ਆਹ ਪਿਆ ਹੋਇਆ ਜੀ ਟਾਵਲ, ਠੀਕ ਹੈ। ਇਹ ਨਾ ਸਮਝਿਓ ਕਿ ਗਿੱਲਾ ਆ, ਸੁੱਕਾ ਟਾਵਲ ਪਿਆ ਹੋਇਆ ਏ। ਇਹ ਵੀਡੀਓ ਬਲਰ ਹੋ ਗਈ ਓਏ, ਇਹ ਕਿਉਂ? ਪਤਾ ਨਹੀਂ ਕਿਉਂ ਬਲਰ ਹੋ ਗਈ ਬਈ। ਇਹ ਟਾਵਲ ਪਿਆ ਹੋਇਆ ਏ। ਮੈਂ ਦੋ ਵਾਰੀ ਸੋਚਿਆ ਕਿ ਮੈਂ ਨਹਾਵਾਂ, ਫਿਰ ਮੈਂ ਸੋਚਿਆ ਛੱਡ ਪਰੇ, ਮੈਂ ਕਿਹੜਾ ਕਿਤੇ ਅੱਜ ਜਾਣਾ ਵਾ, ਸੰਡੇ ਹੈਗਾ, ਸੰਡੇ ਚਿੱਲ ਮਾਰੋ, ਇੰਜੋਏ ਕਰੋ। ਪਰ ਹੁਣ ਮੈਨੂੰ ਲੱਗਦਾ ਵੀ ਮੈਨੂੰ ਨਹਾਉਣਾ ਪੈਣਾ ਆ, ਕਿਉਂਕਿ ਦਿਲ ਕਰਦਾ ਪਿਆ ਕਿ ਕਿਤੇ ਕੁਝ ਖਾ ਪੀ ਕੇ ਆਈਏ। ਤੇ ਚਲੋ ਫਿਰ ਮਿਲਦੇ ਹਾਂ ਜੀ ਨਹਾ ਧੋ ਕੇ, ਤਿਆਰ ਤਿਉਰ ਹੋ ਕੇ, ਠੀਕ ਹੈ।
ਲਓ ਜੀ, ਨਹਾ ਧੋ ਕੇ ਆਪਾਂ ਆ ਗਏ ਤੁਹਾਡੇ ਸਾਹਮਣੇ ਤੇ ਹੁਣ ਆਪਾਂ ਜਾਵਾਂਗੇ ਹਵੇਲੀ। ਕੱਲ੍ਹ ਦੀ ਪਲੈਨਿੰਗ ਸੀਗੀ, ਪਰ ਕੱਲ੍ਹ ਅਸੀਂ ਨਹੀਂ ਜਾ ਪਾਏ ਤੇ ਅੱਜ ਅਸੀਂ ਬਣਾਇਆ ਮੂਡ ਹਵੇਲੀ ਜਾਣ ਦਾ। ਤੇ ਕਦੀ ਕਦੀ ਨਾ ਆਪਣੇ ਆਪ ਨੂੰ ਵੀ ਜ਼ਰੂਰ ਟਾਈਮ ਦਿਆ ਕਰੋ। ਕਦੀ ਕਦੀ ਨਹੀਂ, ਵੈਸੇ ਮੈਂ ਤੇ ਕਹੂੰਗੀ ਵੀ ਰੋਜ਼ ਆਪਣੇ ਆਪ ਨੂੰ ਟਾਈਮ ਦਿਆ ਕਰੋ, ਆਪਣੇ ਆਪ ਨੂੰ ਸਮਝਿਆ ਕਰੋ, ਆਪਣੇ ਆਪ ਨਾਲ ਪਿਆਰ ਕਰਿਆ ਕਰੋ, ਠੀਕ ਹੈ। ਤੇ ਚਲੋ ਫਿਰ ਤੁਹਾਨੂੰ ਮਿਲਦੇ ਆ ਹਵੇਲੀ ਜਾ ਕੇ, ਦਿਖਾਉਂਦੇ ਆ ਵੀ ਅੱਜ ਹਵੇਲੀ ਦੇ ਵਿੱਚ ਕੀ ਕੁਝ ਖਾਸ ਆ। ਗਰਮੀ ਤੇ ਬਹੁਤ ਜ਼ਿਆਦਾ ਏ, ਪਰ ਸਾਨੂੰ ਕੰਮ ਵੀ ਸੀਗਾ ਉਸ ਸਾਈਡ ਤੇ, ਅਸੀਂ ਸੋਚਿਆ ਕਿ ਚਲੋ ਨਾਲੇ ਹਵੇਲੀ ਵੀ ਜਾ ਕੇ ਆਉਂਦੇ ਆ। ਤੇ ਚਲੋ ਫਿਰ ਤੁਹਾਨੂੰ ਲੈ ਕੇ ਚੱਲਦੇ ਆ ਹਵੇਲੀ।
ਮੌਸਮ ਚੈੱਕ ਕਰੋ ਜੀ, ਕਿੰਨਾ ਉਦਾਸ, ਨਾ ਧੁੱਪ, ਨਾ ਹਵਾ ਤੇ ਨਾ ਮੀਂਹ, ਕੁਝ ਵੀ ਨਹੀਂ। ਬਸ ਐਂ ਲੱਗਦਾ ਜਿੱਦਾਂ ਨਾ ਉਦਾਸੀ ਜਿਹੀ ਛਾਈ ਹੁੰਦੀ ਸਾਰੇ ਪਾਸੇ। ਗੰਦਾ ਜਿਹਾ ਮੌਸਮ, ਚਿਪ ਚਿਪ ਕਰਦਾ। ਪਰ ਆਪਾਂ ਤਾਂ ਜੀ ਏਸੀ ਲਾਇਆ ਹੋਇਆ, ਏਸੀ 'ਚ ਬੈਠੇ ਹੋਏ ਆ ਜੀ। ਪਰ ਏਸੀ ਤੋਂ ਬਾਹਰ ਉਤਰ ਕੇ ਬਹੁਤ ਬੁਰੀ ਹਾਲਤ ਹੁੰਦੀ ਹੈ। ਐਦਾਂ ਲੱਗਦਾ ਜਿੱਦਾਂ ਠਾਹ ਚਪੇੜ ਵੱਜਦੀ ਮੂੰਹ ਦੇ ਉੱਤੇ। ਤੇ ਤੁਸੀਂ ਕਹੋਗੇ ਵੀ ਇਹ ਹਰ ਦੂਜੇ ਦਿਨ ਹਵੇਲੀ ਹੀ ਜਾਂਦੇ ਆ, ਕੋਈ ਹੋਰ ਰੈਸਟੋਰੈਂਟ ਕਿਉਂ ਨਹੀਂ ਜਾਂਦੇ? ਵੈਸੇ ਨੋਟ ਕੀਤਾ ਜਾਵੇ ਇਹ ਵਾਲਾ ਸਵਾਲ। ਅਸੀਂ ਹਵੇਲੀ ਇਸ ਕਰਕੇ ਜਾਂਦੇ ਆ ਕਿਉਂਕਿ ਇੱਕ ਤੇ ਹਵੇਲੀ ਪੈਂਦੀ ਸਾਨੂੰ ਨੇੜੇ, ਤੇ ਦੂਜਾ ਨਾ ਸ਼ਹਿਰ ਦੇ ਵਿੱਚ ਹੁੰਦਾ ਬਹੁਤ ਸਾਰਾ ਟ੍ਰੈਫਿਕ। ਤੇ ਇੱਕ ਪਤਾ ਨਹੀਂ ਵੀ ਕਿਉਂ, ਤੁਸੀਂ ਵੀ ਦੱਸਿਓ ਵੈਸੇ ਮੈਨੂੰ, ਮੈਨੂੰ ਪਤਾ ਨਹੀਂ ਕਿਉਂ ਲੱਗਦਾ ਵੀ ਹਵੇਲੀ ਦਾ ਖਾਣਾ ਪਾਣੀ ਬਹੁਤ ਵਧੀਆ ਆ, ਤੇ ਇਸ ਕਰਕੇ ਮੈਨੂੰ ਹਵੇਲੀ ਜਾਣਾ ਪਸੰਦ ਆ। ਵੈਸੇ ਤੇ ਸਾਡੇ ਇੱਧਰ ਐਸੇ ਰੋਡ ਦੇ ਉੱਪਰ ਜਦੋਂ ਆਪਾਂ ਹਵੇਲੀ ਤੋਂ ਪਹਿਲਾਂ ਹਵਾਈ ਅੱਡਾ ਵੀ ਓਪਨ ਹੋ ਗਿਆ ਆ, ਪਰ ਜੇ ਉਹਦਾ ਰਿਵਿਊ ਹੈ ਗੱਲ ਕਰੀਏ ਉਹਦੇ ਰਿਵਿਊ ਦੀ ਹਵਾਈ ਅੱਡੇ ਦੀ, ਤੇ ਉਹਦਾ ਖਾਣਾ ਬਿਲਕੁਲ ਸਵਾਦ ਨਹੀਂ ਹੈਗਾ। ਅੰਦਰ ਬਹੁਤ ਟਾਈਟ ਜਗ੍ਹਾ ਵਾ ਬੈਠਣ ਵਾਸਤੇ, ਤੇ ਬਸ ਸਮਝ ਲਓ ਕਿ ਫੈਮਿਲੀ ਦੇ ਲਈ ਮੈਨੂੰ ਉਹ ਖਾਸ ਨਹੀਂ ਲੱਗਾ। ਸਭ ਤੋਂ ਵੱਡੀ ਗੱਲ ਹੁੰਦੀ ਖਾਣਾ। ਖਾਣਾ ਉਹਨਾਂ ਦਾ ਬਿਲਕੁਲ ਲੋ ਕੁਆਲਿਟੀ ਦਾ ਖਾਣਾ ਆ, ਬਿਲਕੁਲ ਗੰਦਾ ਖਾਣਾ ਆ, ਕੋਈ ਟੇਸਟ ਨਹੀਂ ਹੈਗਾ। ਤੇ ਬਾਕੀ ਇੱਧਰ ਆਉਂਦੇ ਆ ਆਪਣਾ KFC, Domino's, McDonald, ਹੈ ਨਾ, ਸਾਰੇ ਫਰੈਂਚਾਈਜ਼ੀ ਇੱਧਰ ਸਾਰੀਆਂ ਆਉਂਦੀਆਂ ਆ। ਬਟ ਉਹ ਹੁੰਦਾ ਨਾ ਵੀ ਚਲੋ ਹਰ ਵਾਰੀ ਉਹ ਤਾਂ ਬੰਦਾ ਆਰਡਰ ਤੇ ਵੀ ਮੰਗਵਾ ਲੈਂਦਾ ਹੈ ਘਰੇ ਵੀ। ਤੇ ਇਸ ਕਰਕੇ ਹਵੇਲੀ ਜਾ ਕੇ ਥੋੜ੍ਹਾ ਨਾਲੇ ਤਾਂ ਬੰਦੇ ਦਾ ਮਨ ਫਰੈਸ਼ ਹੋ ਜਾਂਦਾ, ਨਾਲੇ ਆਹ ਜਿਹੜੀਆਂ ਰਾਹ ਦੀਆਂ ਮੌਜਾਂ ਜਿਹੀਆਂ ਨਾ, ਆਹ ਲੰਬਾ ਸਾਰਾ ਝੂਟਾ ਮਿਲ ਜਾਂਦਾ ਆ, ਤੇ ਨਾਲੇ ਇੱਕ ਇੰਜੋਇਮੈਂਟ ਜਿਹਾ ਹੋ ਜਾਂਦਾ। ਇਸ ਲਈ ਸਾਨੂੰ ਹਵੇਲੀ ਜਾਣਾ ਪਸੰਦ ਆ, ਖਾਸ ਕਰਕੇ ਮੈਨੂੰ। ਨਿਆਣੇ ਤਾਂ ਵੈਸੇ ਅੱਜ ਕਿਤੇ ਹੋਰ ਜਾਣ ਦਾ ਪ੍ਰੋਗਰਾਮ ਬਣਾਈ ਬੈਠੇ ਸੀ, ਕੋਈ ਕਿਤੇ ਕਹਿੰਦਾ ਸੀ, ਕੋਈ ਕਿਤੇ ਕਹਿੰਦਾ ਸੀ, ਪਰ ਐਂਡ ਸਾਡਾ ਫਿਰ ਹਵੇਲੀ ਤੇ ਹੀ ਆ ਕੇ ਮੁੱਕਿਆ। ਉੱਦਾਂ ਤਾਂ ਵੈਸੇ ਆ ਇੱਕ ਇੱਥੇ ਆਉਂਦਾ ਰੈਸਟੋਰੈਂਟ, ਤੁਹਾਨੂੰ ਦਿਖਾਉਂਦੀ ਹਾਂ, ਇਹ ਰੋਡ ਕਿਲਾ, ਇਹ ਦੇਖੋ, ਇਹਦਾ ਖਾਣਾ ਵੀ ਬਹੁਤ ਵਧੀਆ ਆ। ਇਹ ਟੋਲ ਪਲਾਜ਼ਾ ਤੋਂ ਨਾਲ ਹੀ ਆ, ਟੋਲ ਪਲਾਜ਼ਾ ਕ੍ਰਾਸ ਕਰੋ ਤੇ ਨਾਲ ਹੀ ਆਉਂਦਾ ਆ ਰੋਡ ਕਿਲਾ ਰੈਸਟੋਰੈਂਟ, ਢਾਬਾ ਆ ਸੌਰੀ, ਇਹ ਵੀ ਇਹ ਜੇ, ਠੀਕ ਹੈ। ਖਾਣਾ ਇਹਦਾ ਵੀ ਬਹੁਤ ਸਵਾਦ ਆ, ਆਪਾਂ ਦੋ ਵਾਰੀ ਖਾਧਾ ਹੋਇਆ। ਤੇ ਲਓ ਜੀ, ਟੋਲ ਪਲਾਜ਼ਾ, ਤੇ ਟੋਲ ਪਲਾਜ਼ੇ ਤੋਂ ਨਾਲ ਆ ਗਈ ਆਪਣੀ ਭੈਣ ਹਵੇਲੀ। ਦੇਖੋ ਜੀ। ਓਏ ਨਾ ਬੇਟਾ, ਉਹਦਾ ਪੈਰ ਦੁਖਦਾ ਪਿਆ ਜੇ। ਇੱਧਰ ਆ ਜਾਓ, ਇੱਧਰ ਆ ਜਾਓ। ਕੁੱਕੜ ਚੈੱਕ ਕਰੋ ਜੀ।
ਵਿਚਾਰਾ ਲੁਕ ਗਿਆ, ਉਹਦੀ ਲੱਤ ਤੇ ਨਾ ਸੱਟ ਲੱਗੀ ਹੋਈ ਆ। ਤੇ ਦੇਖੋ ਜੀ, ਚੈੱਕ ਕਰੋ ਜੀ, ਕਾੜ੍ਹਨੀ। ਸੰਦੂਕ। ਕਾੜ੍ਹਨੀ ਦਾ ਦੁੱਧ ਕਿੰਨੇ ਕਿੰਨੇ ਪੀਤਾ, ਦੱਸਿਓ ਜੀ। ਜੀ ਲੱਗੀਆਂ ਹੋਈਆਂ ਨੇ ਤੀਆਂ ਹਵੇਲੀ ਦੇ ਵਿੱਚ। ਸਾਉਣ ਦਾ ਮਹੀਨਾ ਤੇ ਦੇਖੋ ਜੀ ਰੌਣਕਾਂ। ਚੈੱਕ ਕਰੋ। ਵਾਓ। ਇਹ ਚੀਜ਼ਾਂ ਅਲੋਪ ਹੋ ਚੁੱਕੀਆਂ ਨੇ। ਮੈਨੂੰ ਤਾਂ ਲੱਗਦਾ ਹੁਣ ਇਹ ਪਿੰਡਾਂ 'ਚ ਵੀ ਨਹੀਂ ਹੈਗੀਆਂ, ਹਨਾ। ਪਿੱਤਲ ਦੇ ਭਾਂਡੇ, ਚਾਟੀ, ਮਧਾਣੀ, ਮੱਠੀ ਮੱਠੀ ਅੱਗ ਦੇ ਉੱਤੇ ਰਿੱਝਦੀਆਂ ਦਾਲਾਂ ਸਬਜ਼ੀਆਂ।
ਅਜੀ ਬੜੀ ਵਧੀਆ ਮਸ਼ੀਨ ਵੇਖੀ ਉੱਥੇ।
ਸਾਗ ਕੱਟਣ ਵਾਸਤੇ ਦਾਤਰ, ਬਹੁਤ ਸੋਹਣਾ। ਦੇਖੋ ਜੀ, ਆਟੇ ਵਾਲੀ ਚੱਕੀ ਤੇ ਇਹ ਦਰਵਾਜ਼ੇ। ਬਹੁਤ ਸੋਹਣਾ ਵਿਊ। ਏਦਾਂ ਲੱਗਦਾ ਜਿੱਦਾਂ ਨਾ ਅਸਲੀ ਮਿੱਟੀ ਦੀਆਂ ਕੰਧਾਂ ਹੋਣ। ਛੋਟਾ ਜਿਹਾ ਵਿਹੜਾ ਮਾਂ ਦਾ, ਕਿੰਨਾ ਪਿਆਰਾ। ਤੇ ਚੀਕੂ ਦਾ ਦਰਖਤ ਦੇਖੋ ਜੀ, ਪਲਾਂਟ।
ਮਾਲਟਾ ਲੱਗਾ ਈ ਮਗਰ।
ਹਾਂ, ਮਾਲਟਾ ਕਿ ਚੀਕੂ ਆ?
ਚੀਕੂ ਆ, ਮਾਲਟਾ।
ਹਾਂ। ਦੇਖੋ ਜੀ, ਸੰਧੂਰੀ ਸ਼ਾਮ। ਤੇ ਇੱਥੇ ਹੀ ਕਰਦੇ ਆਂ ਵਲੌਗ the and. ਤੇ ਹੁਣ ਆਪਾਂ ਜਾ ਰਹੇ ਆਂ ਆਪਣੇ ਘਰ। ਤੇ ਮੌਸਮ ਜਿਹੜਾ ਨਾ ਹੁਣ ਐਸ ਵੇਲੇ ਥੋੜ੍ਹਾ ਥੋੜ੍ਹਾ, ਜਿਹਨੂੰ ਕਹਿੰਦੇ ਨਾ ਮਿੱਠਾ ਮਿੱਠਾ ਸੁਹਾਵਣਾ ਹੋਣਾ ਸ਼ੁਰੂ ਹੋ ਗਿਆ ਏ। ਗੱਡੀਆਂ ਦੇਖੋ ਭਾਈ ਕਿੰਨੀ ਤੇਜ਼, ਓਏ ਹੋਏ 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 ਹੋਏ।
ਤੇ ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਆਪਣੇ ਘਰ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਆ, ਇਹ ਤੁਹਾਡੀ ਡਿਊਟੀ ਆ। ਆਹ ਦੇਖੋ ਸਾਹਮਣੇ ਵਿਊ ਚੈੱਕ ਕਰੋ ਤੁਸੀਂ, ਸੰਦੂਰੀ ਸ਼ਾਮ। ਤੇ ਤੁਹਾਡੀ ਡਿਊਟੀ ਆ ਜੀ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਾ, ਠੀਕ ਹੈ। ਤੇ ਫਿਰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤੇ ਹੱਸਦੇ ਰਹੋ, ਵਸਦੇ ਰਹੋ ਤੇ ਜਿੱਥੇ ਰਹੋ ਖੁਸ਼ ਰਹੋ, ਬਸ ਇਦਾਂ ਹੀ ਪਿਆਰ ਕਰਦੇ ਰਹੋ। ਤੇ ਆਪਾਂ ਤੁਹਾਨੂੰ ਨਾ ਜਲਦੀ ਤੋਂ ਜਲਦੀ ਲੈ ਕੇ ਚੱਲਾਂਗੇ ਡਲਹੌਜੀ, ਠੀਕ ਆ। ਤੇ ਮੇਰੇ ਗੁਰਸਹਿਜ ਦਾ ਬਰਥਡੇ ਵੀ ਆ ਰਿਹਾ ਆ, ਤੇ ਉਹਨੂੰ ਉਹਦੇ ਬਰਥਡੇ ਵਾਲੇ ਦਿਨ ਖੂਬ ਸਾਰਾ ਪਿਆਰ ਦਿਓ, ਠੀਕ ਆ। ਤੇ ਸਾਰਿਆਂ ਦੇ ਬੱਚੇ ਹੱਸਦੇ ਰਹਿਣ, ਖੁਸ਼ ਰਹਿਣ, ਬੱਚਿਆਂ ਨੂੰ ਤੱਤੀਆਂ ਹਵਾਵਾਂ ਨਾ ਲੱਗਣ। ਤੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਖੁਸ਼ ਰਹਿਣ, ਵਸਦੇ ਰਹਿਣ। ਪਤਾ ਕੀ ਗੱਲ, ਮੈਂ ਹਰ ਵਾਰੀ ਗੱਲ ਕਰਦੀ ਹੁੰਦੀ ਆ ਵੀ ਸਾਨੂੰ ਨਾ ਫਾਰਮੈਲਿਟੀ ਜਿਹੀ ਨਹੀਂ ਕਰਨੀ ਆਉਂਦੀ। ਸਾਨੂੰ ਜਿੱਦਾਂ ਦੇ ਹੈਗੇ ਆ ਉੱਦਾਂ ਦੇ ਤੁਹਾਡੇ ਸਾਹਮਣੇ ਆ, ਉਹ ਨਹੀਂ ਕਰਨਾ ਆਉਂਦਾ। ਬਸ ਤੁਸੀਂ ਨਾ ਸਮਝ ਜਾਓ ਮੈਂ ਕੀ ਕਹਿਣਾ ਚਾਹੁੰਦੀ ਆ, ਹਨਾ। ਤੇ ਬਸ ਉਹ ਚੀਜ਼ਾਂ ਲੈ ਕੇ ਸਾਨੂੰ ਨਹੀਂ ਵਿਊ ਲੈਣੇ ਆਉਂਦੇ ਹੈਗੇ, ਬਸ ਜੋ ਹੈਗਾ ਬਸ ਐਦਾਂ ਦਾ ਹੀ ਆ ਜੀ। ਤੇ ਚਲੋ ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। Bye bye. ਲਓ ਜੀ, ਗੱਲਾਂ ਗੱਲਾਂ 'ਚ ਆ ਗਿਆ ਜੇ ਤੁਹਾਡਾ ਹਵਾਈ ਅੱਡਾ। ਚੈੱਕ ਕਰੋ ਜੀ, ਕਿੱਡਾ ਵੱਡਾ ਜਹਾਜ਼ ਹੈ ਨਾ। ਆਹ ਵੇਖੋ, ਇਹ ਹੈਗਾ ਅੰਮ੍ਰਿਤਸਰ ਦਾ ਹਵਾਈ ਅੱਡਾ। ਹਵਾਈ ਅੱਡਾ ਨਹੀਂ, ਮਤਲਬ ਰੈਸਟੋਰੈਂਟ ਬਣਾਇਆ ਹੋਇਆ। ਪਰ ਖਾਣੇ ਦੀ ਜੇ ਗੱਲ ਕੀਤੀ ਜਾਵੇ ਨਾ, ਤੇ 10ਾਂ ਦੇ ਵਿੱਚੋਂ 3 ਨੰਬਰ ਬਸ, ਠੀਕ ਹੈ। ਤੇ ਜੇ ਫਿਰ ਵੀ ਤੁਸੀਂ ਆਉਣਾ ਚਾਹੁੰਦੇ ਹੋ ਤੇ ਮੋਸਟ welcome ਤੁਹਾਡਾ, ਤੁਸੀਂ ਆ ਸਕਦੇ ਹੋ ਸਾਡੇ ਅੰਮ੍ਰਿਤਸਰ ਤੇ ਇੱਥੇ ਦਾ ਖਾਣਾ ਟਰਾਈ ਕਰ ਸਕਦੇ ਹੋ, ਪਰ ਹੈਗਾ ਕੁਛ ਨਹੀਂ ਜੇ ਵੈਸੇ। ਚਲੋ ਜੀ ਫੇਰ ਬਾਏ ਬਾਏ।